ਜਿਹੜਾ ਇਹ ਤੁਹਾਡਾ ਵਿਸ਼ੇ ਆ ਵੀ ਅ, ਵੱਧ ਤੋਂ ਵੱਧ ਵੋਟਾਂ ਪਾਓ, ਇਹ ਇੱਕ ਚੰਗਾ ਵਿਸ਼ੇ ਆ, ਲੋੜ ਆ ਰਹੀ ਸਮਾਜ 'ਚ, ਕਿਉਂਕਿ ਆਮ ਲੋਕਾਂ ਨੂੰ VOTING ਦਾ ਪਤਾ ਹੀ ਨਹੀਂ ਵੀ ਹੈ ਕੀ ਆ। ਮੈਂ ਤੁਹਾਨੂੰ ਉਦਾਹਰਨ ਦੇ ਕੇ ਦੱਸਦਾ ਵੀ ਜਦੋਂ ਭਾਰਤ ਪਾਕਿਸਤਾਨ ਦਾ ਵੰਡ ਹੋਈ ਸੀ ਤੇ ਸਿਆਲਕੋਟ ਜਿਹੜਾ ਜ਼ਿਲ੍ਹਾ ਸੀ, ਇਹਦੇ ਬਾਰੇ ਇੱਕ ਵਿਵਾਦ ਪੈਦਾ ਹੋ ਗਿਆ ਸੀ ਵੀ ਉੱਥੇ ਗੈਰ ਮੁਸਲਿਮ ਦੀ ਆਬਾਦੀ ਦੋ ਸੌ ਦੋ ਲੱਖ ਚੁਤਾਲੀ ਹਜ਼ਾਰ ਸੀ, ਮੁਸਲਿਮ ਆਬਾਦੀ ਜਿਹੜੀ ਹੈ ਦੋ ਲੱਖ ਉਨਤਾਲੀ ਹਜ਼ਾਰ ਸੀ। ਤੇ ਉਦੋਂ ਝਗੜਾ ਪੈ ਗਿਆ ਸੀ ਵੀ ਇਹ ਸਿਆਲਕੋਟ ਜਿਹੜਾ ਇੰਡੀਆ ਵਾਲੇ ਮੰਗਦੇ ਆ, ਤੇ ਅੰਗਰੇਜ਼ਾਂ ਨੇ ਖੇਡ ਖੇਡ ਕੇ ਉਦੋਂ, ਮੈਂ VOTING ਦਾ ਰਾਈਟ ਦੱਸਣ ਡਿਆ ਵੀ ਇਹ ਕੀ ਮੁੱਲ ਆ, ਅੰਗਰੇਜ਼ਾਂ ਖੇਡ ਖੇਡ ਕੇ ਕਹਿਤਾ ਜੀ ਇੱਦਾਂ ਨਹੀਂ, ਅਸੀਂ VOTING ਕਰਾ ਦੇਣੀ ਆ, ਜਿੱਧਰ VOTING ਜ਼ਿਆਦਾ ਹੋਏਗੀ ਉੱਧਰ ਚੱਲ ਜਾਏਗੀ। ਦੋ ਸੌ ਉੱਨੀ ਸੌ ਇਕਤਾਲੀ ਦੇ ਸੈਂਸਸ ਦੇ ਹਿਸਾਬ ਨਾਲ ਦੋ ਚੁਤਾਲੀ ਇਹਨਾਂ ਦੀ ਵੋਟਾਂ ਸੀ, ਦੋ ਉਨਤਾਲੀ ਮੁਸਲਮਾਨਾਂ ਦੀ VOTING ਹੋਈ। VOTING ਹੋਣ ਤੋਂ ਕੀ ਹੋਇਆ ਵੀ ਸਾਡੇ ਲੋਕ ਜਿਹੜੇ ਗੈਰ ਮੁਸਲਮ ਸੀ, ਜਿਹਨੂੰ ਇਹ ਹਿੰਦੂ, ਸਿੱਖ, ਈਸਾਈ, ਇਹ ਮੈਜੋਰਟੀ ਵੋਟ ਪਾਉਣ ਹੀ ਨਹੀਂ ਗਏ। ਤੇ ਜਿਹੜਾ ਇੰਡੀਆ ਦਾ ਮਤਾ ਸੀ ਵੀ ਇਹ ਸਿਆਲਕੋਟ ਸਾਡੇ ਨਾਲ ਜੋੜਿਆ ਜਾਏ, ਉਹ ਪੰਜਾਹ ਹਜ਼ਾਰ ਦੇ ਡਿਫਰੈਂਸ ਨਾਲ ਡਿੱਗ ਪਿਆ ਸੀ ਤੇ ਸਿਆਲਕੋਟ ਜਿਹੜਾ ਉਹ ਪਾਕਿਸਤਾਨ 'ਚ ਚਲ ਗਿਆ ਸੀ। ਇਸ ਕਰਕੇ ਵੋਟ ਦਾ ਮਹੱਤਵ ਜਿਹੜਾ ਜ਼ਰੂਰਤ ਤੋਂ ਜ਼ਿਆਦਾ ਹੈ। ਅੱਜ ਵੀ ਅ, ਵੋਟ ਜਿਹਨੂੰ ਮਰਜ਼ੀ ਪਾਓ, ਪਰ ਪਾਓ ਜ਼ਰੂਰ। ਸਾਡੇ ਜਿਹੜੇ ਵਰਗ 'ਚ, ਇਹੀ ਵਰਗ 'ਚ ਜਿਹੜੇ ਆਉਂਦੇ ਆ, ਬੁੱਧੀਜੀਵੀ ਵਰਗ ਜਿਹੜਾ ਕਹਿੰਦੇ ਆ ਅਸੀਂ, ਮੈਜੋਰਟੀ ਬੁੱਧੀਜੀਵੀ ਵਰਗ ਦਾ ਪਰਿਵਾਰ ਜਿਹੜਾ ਵੋਟਾਂ ਪਾਉਣ ਨਹੀਂ ਜਾਂਦਾ। ਪੁੱਛਦੇ ਰਹਿਣਗੇ ਵੀ ਲਾਈਨ ਦੀ ਕੀ ਪੋਜੀਸ਼ਨ ਆ, ਲਾਈਨ ਬਣੀ ਘਟੀ ਕਿ ਨਹੀਂ ਘਟੀ, ਉੱਥੇ ਕਿੰਨਾ ਕੁ ਰਸ਼ ਆ। ਅਖੀਰ 'ਤੇ ਜਦੋਂ ਪੰਜ ਵਜਣ ਲੱਗਦੇ ਆ ਤਾਂ ਫਿਰ ਉਹ ਆ ਜਾਂਦਾ ਵੀ ਅਜੇ ਵੀ ਲਾਈਨ ਬੜੀ ਆ, ਉਹ ਵੋਟਾਂ ਪਾਉਣ ਤੋਂ ਅਸੀਂ ਵੰਚਿਤ ਰਹਿ ਜਾਂਦੇ ਆ। ਇਸ ਕਰਕੇ ਇਸ ਚੀਜ਼ ਦਾ ਮਤ ਵੀ ਵੋਟ 'ਤੇ ਲਾਈਨ ਬਣੀ ਦੀ ਲੱਗੀ ਦੀ ਹੈ ਜਾਂ ਕੀ ਹੋਇਆ, ਵੋਟ ਜ਼ਰੂਰ ਪਾਓ, ਸਾਰਿਆਂ ਨੂੰ ਬੇਨਤੀ ਹੈ।
ਮੈਂ ਜੋਗਿੰਦਰ ਅੰਗੁਰਾਲਾ, ਪ੍ਰਧਾਨ, ਜਰਨਲਿਸਟ ਐਸੋਸੀਏਸ਼ਨ ਰਜਿਸਟਰਡ ਪੰਜਾਬ। ਅੱਜ ਅਸੀਂ ਗੁਰਦਾਸਪੁਰ ਵਿਖੇ ਪ੍ਰਧਾਨ ਸ਼੍ਰੀ ਬਾਲਕ੍ਰਿਸ਼ਨ ਕਾਲੀਆ ਜੀ ਦੀ ਯੋਗ ਅਗਵਾਈ ਦੇ ਹੇਠ ਇਸ ਵਾਰ ਸੱਤਰ ਤੋਂ ਪਾਰ ਜਿਹੜੀ ਹੈ ਉਹ ਲੜੀ ਸ਼ੁਰੂ ਕੀਤੀ ਹੈ। ਭਾਰਤ ਦੇਸ਼ ਦੇ ਲੋਕਤੰਤਰ ਨੂੰ ਮਜ਼ਬੂਤ ਕਰਨ ਦੇ ਲਈ ਇਸ ਵਾਰ ਜਿਹੜੀਆਂ ਵੱਧ ਤੋਂ ਵੱਧ ਵੋਟਾਂ ਪਾਉਣ ਦੀ ਜਰਨਲਿਸਟ ਐਸੋਸੀਏਸ਼ਨ ਰਜਿਸਟਰਡ ਪੰਜਾਬ ਵੱਲੋਂ ਅਪੀਲ ਕੀਤੀ ਜਾਂਦੀ ਹੈ, ਕਿਉਂਕਿ ਅਸੀਂ ਲੋਕ ਸਭਾ ਚੋਣਾਂ ਦੌਰਾਨ ਦੇਖਿਆ ਕਿ ਜਿਹੜੀਆਂ ਵੋਟਾਂ ਨੇ ਉਹਨਾਂ ਦੀ ਪਰਸੈਂਟੇਜ ਬਹੁਤ ਘੱਟ ਹੋ ਰਹੀ ਹੈ, ਪੋਲ ਵੋਟਾਂ ਬਹੁਤ ਘੱਟ ਹੋ ਰਹੀਆਂ ਨੇ। ਔਰ ਜ਼ਿਲ੍ਹਾ ਪ੍ਰਸ਼ਾਸਨ, ਸਾਡੇ ਡਿਪਟੀ ਕਮਿਸ਼ਨਰ ਸ਼੍ਰੀ ਵਿਸ਼ੇਸ਼ ਸਰੰਗਲ ਜੀ ਔਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਿਹੜੀ ਅਪੀਲ ਕੀਤੀ ਜਾ ਰਹੀ ਹੈ, ਉਹਦਾ ਸਹਿਯੋਗ ਕਰਦੇ ਹੋਏ ਜਰਨਲਿਸਟ ਐਸੋਸੀਏਸ਼ਨ ਰਜਿਸਟਰਡ ਪੰਜਾਬ ਵੱਲੋਂ ਇਹ ਉਪਰਾਲਾ ਕੀਤਾ ਗਿਆ। ਔਰ ਇਹ ਉਪਰਾਲਾ ਜਿਹੜਾ ਵਾ ਅਸੀਂ ਕਾਲਜਾਂ ਵਿੱਚ ਵੀ ਜਾ ਕੇ ਜਿਹੜੇ ਨਵੇਂ ਵੋਟਰ ਨੇ, ਜਿਹੜੇ ਨਵੇਂ ਵਿਦਿਆਰਥੀ, ਜਿਹੜੇ ਨਵੇਂ ਵੋਟਰ ਨੇ, ਉਹਨਾਂ ਨੂੰ ਉਤਸ਼ਾਹਿਤ ਕਰਾਂਗੇ ਕਿ ਤੁਸੀਂ ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਕਰੋ, ਕਿਉਂਕਿ ਜੇਕਰ ਵੱਧ ਤੋਂ ਵੱਧ ਪੋਲਿੰਗ ਹੋਏਗੀ ਤਾਂ ਹੀ ਸਾਡਾ ਲੋਕਤੰਤਰ ਮਜ਼ਬੂਤ ਹੋਵੇਗਾ। ਜੇਕਰ ਲੋਕਤੰਤਰ ਮਜ਼ਬੂਤ ਹੋਵੇਗਾ ਤਾਂ ਸਾਡਾ ਦੇਸ਼ ਬੁਲੰਦੀਆਂ ਨੂੰ ਛੂਹੇਗਾ।